ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਭਾਣੇ ਦਾ ਰਸ ਤੇ ਭਾਣੇ ਦੀ ਰਜ਼ਾ। ਜੈਸੇ ਕਿ ਜੋ ਵੀ ਸੁਹਾਗਵੰਤੀ ਸੁਹਾਗਣ ਪਤੀਬ੍ਰਤ ਇਸਤਰੀ ਹੈ, ਜਿਸ ਦਾ ਕਿ ਆਪਣੇ ਸ਼ਾਹ ਪਤੀ ਨਾਲ ਸੱਚਾ ਪ੍ਰੇਮ ਪਿਆਰ ਹੈ, ਉਹ ਆਪਣੇ ਪ੍ਰੀਤਮ ਪਿਆਰੇ ਦੀ ਇਸ਼ਾਰੇ ਮਾਤਰ ਆਗਿਆ ਮੰਨਣ ਨੂੰ ਹਰ ਵਕਤ ਤਿਆਰ ਬਰ ਤਿਆਰ ਹੈ ਅਤੇ ਸਦੀਵ ਆਗਿਆਵੰਤੀ ਹੋ ਕੇ ਅਤੇ ਆਗਿਆਕਾਰ ਰਹਿ ਕੇ ਆਗਿਆ ਪਾਲਣ ਕਰਦੀ ਹੈ। ਤੈਸੇ ਹੀ ਤਿਸ ਪਤੀਬ੍ਰਤ ਆਗਿਆਵੰਤ ਇਸਤਰੀ ਦੇ ਸਦਰਸ ਜੋ ਵੀ ਪਰਮਾਰਥ ਜਗਿਆਸਾ ਦੀ ਪ੍ਰੇਮ ਸੁਹਾਗਣ ਪ੍ਰੀਤਮ Akal Purakh ਪਰਮਾਤਮਾ ਦੀ ਸੱਚੀ ਪ੍ਰੇਮਣ ਆਸ਼ਿਕ ਇਸਤਰੀ ਹੈ, ਉਹ ਆਪਣੇ ਪਿਆਰੇ ਦੇ ਪ੍ਰੇਮ ਦੀ ਲੋਰ ਵਿੱਚ ਰੱਤੀ ਮੱਤੀ ਹੋਈ ਪ੍ਰੀਤਮ ਦੀ ਰਮਜ਼ ਮਾਤਰ ਆਗਿਆ ਵੀ ਕਦੇ ਉਲੰਘਣ ਨਹੀਂ ਕਰ ਸਕਦੀ, ਕਿਉਂਕਿ ਉਸ ਨੂੰ ਭਾਣੇ ਕਾ ਸੱਚਾ ਰਸ ਆਇਆ ਹੈ। ਇਸ ਰਸ ਵਿੱਚ ਰੱਤੀ ਨੂੰ ਰਸਕ ਪੁਰਖ ਪ੍ਰੀਤਮ ਦੀ ਹਰੇਕ ਆਗਿਆ ਭਾਣਾ ਮੰਨਣ ਅਤੇ ਕਮਾਉਣ ਵਿੱਚ ਰਸ ਹੈ। ਭਾਣੇ ਕਾ ਰਸ ਪੰਕਤੀ ਦਾ ਭਾਵ ਇੱਥੇ ਸਪਸ਼ਟ ਨਾਮ ਮਹਾਰਸ ਦਾ ਹੈ। ਇਹੋ ਪਰਮ ਭਾਣਾ ਹੈ। ਪ੍ਰੀਤਮ ਦੀ ਆਗਿਆ ਵਿੱਚ ਹਰ ਵਕਤ ਹਰ ਛਿਨ ਰਸਲੀਨ ਰਹਿਣਾ, ਇਹ ਮਾਨੋ ਭਾਣੇ ਦੀ ਰਜ਼ਾ ਵਿੱਚ ਖਿੜੇ ਮੱਥੇ ਰਾਜ਼ੀ ਰਹਿਣਾ ਹੈ। ਪ੍ਰੀਤਮ ਦੀ ਆਗਿਆ ਵਿੱਚ ਹਰ ਵਕਤ ਹਰ ਛਿਨ ਰਸਲੀਨ ਰਹਿਣਾ, ਇਹ ਮਾਨੋ ਭਾਣੇ ਦੀ ਰਜ਼ਾ ਵਿੱਚ ਖਿੜੇ ਮੱਥੇ ਰਾਜ਼ੀ ਰਹਿਣਾ ਹੈ। ਇਹ ਉਦੋਂ ਤੱਕ ਹੋਣਾ ਅਸੰਭਵ ਹੈ ਜਦ ਤੀਕ ਕਿ ਨਾਮ ਮਹਾਰਸ ਰੂਪੀ ਭਾਣੇ ਦੇ ਰਸ ਵਿੱਚ ਮਸਤੁਲ ਮਸਤ ਨਾ ਹੋਇਆ ਜਾਵੇ। ਇਹ ਉਦੋਂ ਤੱਕ ਹੋਣਾ ਅਸੰਭਵ ਹੈ ਜਦ ਤੀਕ ਕਿ ਨਾਮ ਮਹਾਰਸ ਰੂਪੀ ਭਾਣੇ ਦੇ ਰਸ ਵਿੱਚ ਮਸਤੁਲ ਮਸਤ ਨਾ ਹੋ ਜਾਵੇ। ਜਿਨ੍ਹਾਂ ਦੀ ਲਿਵ ਤਾਰ ਪੱਕ ਚੁੱਕੀ ਹੈ, ਜਿਨ੍ਹਾਂ ਦੀ ਲਿਵ ਤਾਰ ਪੱਕ ਚੁੱਕੀ ਹੈ, ਉਹੀ, ਕੇਵਲ ਉਹੀ ਭਾਣੇ ਤੋਂ ਬੇਮੁਖ ਨਹੀਂ ਹੋਣਗੇ। ਛਿਨ ਮਾਤਰ ਵੀ ਇਸ ਲਿਵ ਤਾਰ ਤੋਂ ਲਾਂਭੇ ਹੋਣਾ ਭਾਣੇ ਤੋਂ ਬੇਮੁਖ ਹੋਣਾ ਹੈ। ਗੁਰ ਕੇ ਭਾਣੇ ਵਿੱਚ ਉੱਕਾ ਹੀ ਆਉਣਾ ਜਾਂ ਨਾ ਆ ਸਕਣਾ, ਨਾਮ ਮਹਾਰਸ ਤੋਂ ਸੱਖਣਾ ਹੋਣ ਦੀ ਨਿਸ਼ਾਨੀ ਹੈ। ਭਾਣਾ ਮੰਨਣ ਹਾਰੇ ਵਿਵੇਕੀ ਜਨ ਦੀ ਅੰਤਰਲੀ ਲਿਵ ਤਾਰ ਕਦੇ ਨਹੀਂ ਟੁੱਟਦੀ। ਉਹ ਨਿਮਖ ਭਰ ਵੀ ਨਾਮ ਮਹਾਰਸ ਤੋਂ ਸੱਖਣਾ ਨਹੀਂ ਹੁੰਦਾ। ਸਰੀਰਕ ਪ੍ਰਾਰਬਧੀ ਦੁੱਖ ਸੁੱਖਾਂ ਦੀ ਉਸ ਨੂੰ ਪਰਵਾਹ ਨਹੀਂ ਹੁੰਦੀ। ਦੁੱਖ ਸੁੱਖ ਦੋਹਾਂ ਵਿਖੇ ਉਹ ਸਮਾਨ ਹੀ ਅੰਤਰ ਧਿਆਨੀ ਰਸੀਆ ਨਾਮ ਮਹਾਰਸ ਦਾ ਬਣਿਆ ਰਹਿੰਦਾ ਹੈ। ਮਹਾ ਕਸ਼ਟ ਅਤੇ ਬਿਪਤ ਕਾਲ ਤੇ ਤਸੀਹੇ ਉਸ ਦੀ ਨਾਮ ਲਿਵਤਾਰ ਨੂੰ ਨਹੀਂ ਤੋੜ ਸਕਦੇ ਅਤੇ ਨਾ ਹੀ ਉਸ ਦੀ ਬਿਰਤੀ ਕਿਸੇ ਸੰਸਾਰਕ ਸੁੱਖ ਸੰਪਤ ਵਿਖੇ ਖੱਚਤ ਜਾਂ ਲਿਪਾਇਮਾਨ ਹੁੰਦੀ ਹੈ ਜਾਂ ਹੋ ਸਕਦੀ ਹੈ। ਇਸ ਕਰਕੇ ਉਹ ਹਰ ਹਾਲਤ ਵਿੱਚ ਇਸੇ ਤਰ੍ਹਾਂ ਨਾਮ ਵਿਖੇ ਲਿਵਲੀਨ ਰਹਿੰਦਾ ਹੈ। ਮਹਾਕਸ਼ਟ ਅਤੇ ਬਿਪਤ ਕਾਲ ਤੇ ਤਸੀਹੇ ਉਸ ਦੀ ਨਾਮ ਲਿਵਤਾਰ ਨੂੰ ਨਹੀਂ ਤੋੜ ਸਕਦੇ ਅਤੇ ਨਾ ਹੀ ਉਸ ਦੀ ਬਿਰਤੀ ਕਿਸੇ ਸੰਸਾਰਕ ਸੁੱਖ ਸੰਪਤ ਵਿਖੇ ਖੱਚਤ ਜਾਂ ਲਿਪਾਇਮਾਨ ਹੁੰਦੀ ਹੈ ਜਾਂ ਹੋ ਸਕਦੀ ਹੈ। ਇਸ ਕਰਕੇ ਉਹ ਹਰ ਹਾਲਤ ਵਿੱਚ ਇਸੇ ਤਰ੍ਹਾਂ ਨਾਮ ਵਿਖੇ ਲਿਵਲੀਨ ਰਹਿੰਦਾ ਹੈ। ਜਿਨ੍ਹਾਂ ਨੂੰ ਇਹ ਲਿਵਲੀਨਤਾ ਪ੍ਰਾਪਤ ਨਹੀਂ ਹੋਈ, ਪਰੰਤੂ ਭੈ ਭਾਵ ਭਾਵਨੀ ਸਹਿਤ ਸਤਿਗੁਰਾਂ ਦੇ ਹਰੇਕ ਹੁਕਮ ਕਮਾਉਂਦੇ ਹਨ, ਉਹ ਵੀ ਗੁਰ ਕੈ ਭਾਣੇ ਅੰਦਰ ਆਏ ਹੋਏ ਹਨ। ਚਾਹੇ ਉੱਚ ਕਲਾ ਦੇ ਵਿਵੇਕੀ ਜਨਾਂ ਵਾਲਾ ਰਸਲੀਨ ਭਾਣਾ ਅਜੇ ਉਹਨਾਂ ਨੂੰ ਪ੍ਰਾਪਤ ਨਹੀਂ, ਪਰੰਤੂ ਉਹਨਾਂ ਦਾ ਭੈ ਭਾਵਨੀ ਸਹਿਤ ਭਾਣੇ ਅੰਦਰ ਆਉਣ ਦਾ ਯਤਨ ਕਰਨਾ ਵੀ ਉਹਨਾਂ ਨੂੰ ਇੱਕ ਦਿਨ ਪਰਮ ਭਾਣੇ ਵਿੱਚ ਰਸਲੀਨ ਜਾ ਕਰੇਗਾ। ਇੱਕਦਮ ਤਾਂ ਹਰੇਕ ਹੀ ਜਗਿਆਸੂ ਸਿੱਖ ਗੁਰਸਿੱਖੀ ਦੀ ਧੁਰ ਟੀਸੀ ਸਿਖਰ ਮੰਜ਼ਲ ਤੇ ਤਾਂ ਨਹੀਂ ਜਾ ਚੜ੍ਹਦਾ। ਇੱਕਦਮ ਤਾਂ ਹਰੇਕ ਹੀ ਜਗਿਆਸੂ ਸਿੱਖ ਗੁਰਸਿੱਖੀ ਦੀ ਧੁਰ ਟੀਸੀ ਸਿਖਰ ਮੰਜ਼ਲ ਤੇ ਤਾਂ ਨਹੀਂ ਜਾ ਚੜ੍ਹਦਾ। ਜਿਉਂ-ਜਿਉਂ ਹੁਕਮ ਕਮਾਉਂਦਾ ਹੈ, ਤਿਉਂ-ਤਿਉਂ ਚੜ੍ਹਦੀ ਕਲਾ ਵਿੱਚ ਉਚੇਰੇ ਤੋਂ ਉਚੇਰਾ ਉੱਪਰ ਚੜ੍ਹਦਾ ਜਾਂਦਾ ਹੈ। ਜਿਉਂ-ਜਿਉਂ ਹੁਕਮ ਕਮਾਉਂਦਾ ਹੈ, ਤਿਉਂ-ਤਿਉਂ ਚੜ੍ਹਦੀ ਕਲਾ ਵਿੱਚ ਉਚੇਰੇ ਤੋਂ ਉਚੇਰਾ ਉੱਪਰ ਚੜ੍ਹਦਾ ਜਾਂਦਾ ਹੈ। ਇਸ ਚੜ੍ਹਾਈ ਅੰਦਰ ਵੀ ਉਹ ਹੁਕਮ ਰੂਪੀ ਗੁਰਮਤਿ ਸਿਧੌਰੇ ਨੂੰ ਹੱਥ ਵਿੱਚ ਲੈ ਕੇ ਚੜ੍ਹਦਾ ਹੈ। ਇਸ ਚੜ੍ਹਾਈ ਅੰਦਰ ਵੀ ਉਹ ਹੁਕਮ ਰੂਪੀ ਗੁਰਮਤਿ ਸਿਧੌਰੇ ਨੂੰ ਹੱਥ ਵਿੱਚ ਲੈ ਕੇ ਚੜ੍ਹਦਾ ਹੈ। ਮਨ ਦੀ ਮੱਤ ਦਾ ਕਿਤੇ ਦਖਲ ਨਹੀਂ।
ਮਨ ਦੀ ਮੱਤ ਦਾ ਕਿਤੇ ਦਖਲ ਨਹੀਂ। ਜਿੱਥੇ ਵੀ ਇਸ ਗੁਰਮਤਿ ਸਿਧੌਰੇ ਤੋਂ ਹੱਥ ਛੁੜਕਿਆ, ਉੱਥੇ ਹੀ ਛੁੱਟੜ ਹੋਇਆ ਤੇ ਪੈਰ ਖਿਸਕਿਆ। ਗੁਰਮਤਿ ਮਾਰਗ ਤੇ ਚੱਲਣ ਹਾਰੇ ਹੁਕਮੀ ਬੰਦੇ ਸਦਾ ਗੁਰਮਤਿ ਦ੍ਰਿੜਾਏ ਹੁਕਮਾਂ ਦੇ ਪੱਕੇ ਪਾਬੰਦ ਰਹਿੰਦੇ ਹਨ, ਕਦੇ ਥੁੜਦੇ ਥਿੜਕਦੇ ਨਹੀਂ। ਗੁਰਮਤਿ ਮਾਰਗ ਤੇ ਚੱਲਣ ਹਾਰੇ ਹੁਕਮੀ ਬੰਦੇ ਸਦਾ ਗੁਰਮਤਿ ਦ੍ਰਿੜਾਏ ਹੁਕਮਾਂ ਦੇ ਪੱਕੇ ਪਾਬੰਦ ਰਹਿੰਦੇ ਹਨ, ਕਦੇ ਥੁੜਦੇ ਥਿੜਕਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।